ਨੋ ਅਨੂੰ ਹੰਮੀ ਦੱਸ ਦੱਸ ਮੈਂ ਗੋਲਡੀ ਵਿਕਰਮ ਰਾਣੀ ਬੋਲਦਾ ਨਹੀਂ ਹਾਂ ਹਾਂ ਮੈਂ ਵਿਕਰਮ ਬੋਲਦਾ ਦੱਸ ਹਾਂ ਮੈਂ ਗੋਲਡੀ ਬੋਲਦਾ ਹਾਂ ਹਾਂ ਮਾ ਤਾਂ ਮੈਂ ਕਿ ਮਾਰਾ ਆਇਆ ਪਰ ਇੱਥੇ ਥੋੜੀ ਨਹੀਂ ਆਇਆ ਜੋ ਲਾਦ ਅਚਾਰੀ ਨਹੀਂ ਅੰਨੇ ਸੜਕੀ ਮੈਂ ਗਿਆ ਅਬ ਸੋਲਵ ਕਰ ਲੇ ਮੈਂ ਕਿ ਤੁਸੀਂ ਨਾ ਜਿਹੜੀ ਜੇ ਪਹਿਲਾਂ ਤੁਸੀਂ ਮਰਨਾ ਮਾਰਤਾ ਹੈ ਨਹੀਂ ਫੇਰ ਕੋਈ ਅਜੇ ਰਾਣਾ ਮਾਰਤਾ ਹੋਲੇ ਮਾਰਤਾ ਕੋਈ ਆਪ ਦੇ ਹਿਸਾਬ ਨਾਲ ਹੀ ਤੁਸੀਂ ਆਪ ਦੇ ਬੰਦੇ ਕਰੀ ਜਾਂਦੇ ਹੋ ਨਾ ਤੁਹਾਨੂੰ ਪਤਾ ਤੈਨੂੰ ਹੈ ਕਿ ਵਿੱਚ ਕੀ ਅੰਕੀ ਸਤਿ ਆਪੇ ਮੋਟੇ ਕਿਹੜੇ ਮੋਟੇ ਕਿਹੜੇ ਕੁੜੀਆਂ ਮਾਰੀਆਂ ਆਹ ਵੀ ਤੇਰੇ ਮੁਖਬਰ ਨਹੀਂ ਸੀਗੇ ਕੁਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਤੂੰ ਬੰਦਿਆਂ ਦੀ ਗੱਲ ਕਰ ਮੇਰੀ ਠੀਕ ਹੈ ਆਹ ਤੇਰੀ ਬਹੁਤ ਹੀ ਬਾਲਾ ਨਹੀਂ ਚੱਲਣੀ ਨਾ ਨਾ ਮੁੱਕ ਰਹੀਆਂ ਮੁਖਵਰ ਨੇ ਠੀਕ ਹੈ ਤੁਸੀਂ ਮਾਰੀ ਜਾਂਦੇ ਹੋ ਬੇਬਕੂਸੀਆਂ ਨੇ ਜਿਹੜਾ ਅੱਜ ਹੀ ਮਰਿਆ ਉਹ ਅੱਜ ਪਾਗੀਆਂ ਹੱਕ ਤੋਂ ਹੀ ਮਰਿਆ ਤੋ ਗੰਦ ਬਣਾਉਣ ਦਾ ਬਟਾ ਉਹ ਦਲੇਰ ਸੀ ਠੀਕ ਹੈ ਨਾ ਕੀ ਗਾਂਢੂਆਂ ਨਾਲ ਯਾਰੀ ਹੁੰਦੀ ਹੈ ਬਰਾੜ ਸਾਹਿਬ ਆਪਾਂ ਤੇਰੇ ਗਾਂਢੂ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਗਰੁੱਪ 'ਚ ਬਹੁਤ ਦਿੱਕਤ ਆ ਗਈ ਬੜੀ ਫੇਰ ਓਹ ਫੇਰ ਵੀ ਉਹ ਤੇਰੇ ਕਿਉਂ ਮੈਂ ਨਹੀਂ ਰੱਖੀ ਕਦੇ ਚੰਗੀ ਗੱਲ ਆ ਤੁਹਾਨੂੰ ਲੱਗਦਾ ਮੈਂ ਮੁਖਬਰ ਮੈਂ ਕਰਦਾ ਮੇਰਾ ਤਾਂ ਕੋਈ ਨਹੀਂ ਨਾ ਸਾਹ ਦਾ ਕਰੋ ਪਰ ਜਿਹੜੀ ਕਰਨਾ ਹਰਕਤਾਂ ਕਰਕੇ ਮਰਿਆ ਉਹ ਠੀਕ ਹੈ ਨਾ ਅੱਛਾ ਮੈਂ ਕਰਦਾ ਮੈਂ ਜੱਥੇ ਅਖਰ ਨੇ ਤੇ ਪੋਦੀ ਨੇ ਮੁਹਬਰੀ ਨਹੀਂ ਕੀਤੀ ਤੁਹਾਨੂੰ ਅਗਲੀ ਪੰਨਾ ਤੋਂ ਫਿਰ ਜਿਹੜਾ ਸਾਡੇ ਮਤੇ ਨਹੀਂ ਸੀ ਜਪਦਾ ਜੇ ਅੱਗੇ ਤੋਂ ਸ਼ੁਰੂ ਕਰੀਦਾ ਸੀ ਨਹੀਂ ਕੀਤਾ ਤੂੰ ਵੀ ਕਹਿੰਦਾ ਸੀ ਨਾ ਵੀ ਮੇ ਸਾਡਾ ਕੋਈ ਰੋਲ ਨਹੀਂ ਥੋੜਾ ਹਾਲ ਸਾਡਾ ਨਰਿੰਦਰ ਨਰੁੰਦਾ ਆਜਾ ਨਾ ਹੈਗਾ ਤੁਹਾਡਾ ਅਨਰੇਸ਼ ਹੈ ਕਿਦਾ ਬੰਦਾ ਸੁਗਾ ਗੱਲ ਤਾਂ ਨਹੀਂ ਕਰਦੇ ਆ ਅਤਵਾਦੀ ਵਾਲੇ ਨਹੀਂ ਪੈਂਦੇ ਉਹ ਕੋਈ ਕਿਹੜੇ ਨੇ ਐ ਪ੍ਰਦੀਪ ਦਾ ਇਹ ਕੌਣ ਐ ਅੱਜ ਵੀ ਕਿ ਪ੍ਰਦੀਪ ਮਾਰ ਗਿਆ ਮੈਂ ਅੱਜ ਵੀ ਜਿੱਥੇ ਮੈਡੋਰੀ ਚ ਪਕਣੀ ਸੀ ਠੀਕ ਆ ਉਹ ਵੀ ਲਾਇਆ ਜਿਹੜੀ ਗੱਲ ਕੀਤੀ ਹੈ ਉਹਦੇ ਤੋਂ ਭੱਜੇ ਨਹੀਂ ਕਿਤੇ ਬਰਾੜ ਸਾਹਿਬ ਤੁਹਾਨੂੰ ਵੀ ਪਤਾ ਠੀਕ ਹੈ ਮੈਂ ਤੁਹਾਨੂੰ ਫੋਨ ਇਸ ਗੱਲ ਨੂੰ ਲਾਇਆ ਬਾਈ ਜੀ ਇਹਨ ਸਾਡੇ ਲਈ ਤੂੰ ਵੀ ਹੋ ਜਾ ਉਹ ਵੀ ਹੋ ਜਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਿਆ ਨਹੀਂ ਇੰਨੀ ਗੱਲ ਆ ਤੂੰ ਮੈਨੂੰ ਵੀ ਜਾਣਦਾ ਮੇਰੀ ਗੱਲ ਤੂੰ ਆਪ ਦਾ ਕੰਮ ਹੀ ਕਰਦੇ ਆ ਦਿਨ ਬਿਲਕੁਲ ਸਹੀ ਕੰਮ ਕਰਦੇ ਆ ਨੌਕਰੀ ਦੇ ਮੁਤਾਬਕ ਕਰਦੇ ਆ ਪਹਿਲੇ ਤੇ ਅੱਗੇ ਸਾਲ ਹੋ ਗਈ ਆ ਅਸੀਂ ਬਿਲਕੁਲ ਸਹੀ ਕਰਦੇ ਆ ਅਸੀਂ ਆਹ ਦਿਖਾਵਾਂਗੇ ਮੈਨੂੰ ਵੀ ਤੇਰੇ ਵਾਲਾ ਮਾਰਦੇ ਉਹਨਾਂ ਨੂੰ ਸਪੈਸ਼ਲ ਟ੍ਰੀਟਮੈਂਟ ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦੁੱਤਾ ਰਿਕ ਨੂੰ ਜੁੱਤੀ ਮਾਰੀ ਦੀ ਆ ਉਹੀ ਥੋੜਿਆਂ ਦੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਰਾਹ ਕਰਦੇ ਠੀਕ ਹੈ ਨਾ ਪਰ ਜੇ ਇਹ ਗਲਤੀ ਫੇਰਨੀ ਆਂ ਤਾਂ ਇਹ ਕੋਈ ਮਖਬਰੀ ਹੈ ਇਹਨੂੰ ਉਹ ਥੋੜਿਆਂ ਕਰੀ ਜਾਵਾਂ ਆਪਦੀ ਸਾਡਾ ਦਾ ਸਾਡੇ ਆਪ ਦਾ ਜਦੋਂ ਹੋਊਗਾ ਕਿ ਕਰੋ ਗਲਤੀ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ ਠੀਕ ਹੈ ਨਾ ਉਹ ਰਾਤ ਦੀ ਜਿਹੜੀ ਨੰਬਰ ਵਿੱਚ ਰਾਤ ਨੂੰ ਬਹੁਤ ਫੋਨ ਆਈ ਨਜ਼ਰ ਆਇਆ ਕਰਦੇ ਸੀ ਮੈਂ ਹੀ ਕਰਦਾ ਲੋ ਨੰਬਰ ਮੈਂ ਤੁਹਾਨੂੰ ਇੰਨੀ ਗੱਲ ਕਹੀ ਨਾ ਪੁਲਿਸਿੰਗ ਕਰ ਰਹੇ ਹੋ ਨਿਰਪੱਖ ਕਰ ਲੋ ਇਹਨਾਂ ਚਿੱਟਿਆਂ ਖਾਗਲਾਰਾਂ ਨੂੰ ਤੁਸੀਂ ਸਪੋਰਟ ਕਰਦੇ ਹੋ ਪ੍ਰੋਪਰ ਇੰਨਾਂ ਨੂੰ ਪੈਸੇ ਦੇ ਰਹੇ ਹੋ ਆਹ 20000 ਰੁਪਏ ਦਾਕਿਆਂ ਬੁਵਾ ਰਹੇ ਹੋ ਆਹ ਗੱਲ ਸੁਣਦੀ ਮੇਰੀ ਨਾ ਸੀ ਇਹ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਤੈਨੂੰ ਪਹਿਲਾਂ ਜਦੋਂ ਬੁਤਾਈ ਜਿਹੜੀ ਭਲਾਇਆ ਕੰਮ ਨਹੀਂ ਕੁਛ ਨਹੀਂ ਦੇ प्रदीप फिर आरपी जीश आ गए जी, जी प्रेमी छदीजी मारा फिर इंटेलिजेंस से नरेश ने जो बंदे बंद ਹਾਂ ਜੇ ਜੇ ਜੂਨ ਨੂੰ ਸਾਡਾ ਇੰਤਜ਼ਾਮ ਤੇ ਦਿੱਤਾ ਹੈ ਤਾਂ ਤੁਸੀਂ ਨਾ ਆਓ ਉੱਤੇ ਜਿਹੜੇ ਘੋੜੇ ਜਿੰਨੇ ਵੀ ਆ ਸਾਰੇ ਰੱਬ ਆ ਉਹ ਗਲਤ ਕਰੋ ਉਹ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟਰੀਟਮੈਂਟ ਨਹੀਂ ਦਿੰਦੇ ਮਤਲਬ ਕੋਈ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਹੈ ਨਾ ਬਿਲਕੁਲ ਨਹੀਂ ਗੱਲ ਹੈ ਜੇ ਜੇ ਜੂਨ ਨੂੰ ਉੱਤੇ ਕਰਕੇ ਕੁਝ ਦੇ ਜੇ ਮਾਰੋ ਮਾਰ ਕੇ ਅਸੀਂ ਕਰੀ ਮਾਰਦੇ ਜੇ ਜੂਨ ਦੀ ਮਰਜ਼ੀ ਹੈ ਕਰੋ ਭਾਈ ਜੀ ਜੇਪੂ ਜੇਪੂ ਕਿਹਨੇ ਮਾਰੂ ਤਾਂ ਗਿਫਟ ਪੈ अगर ज़ेरा गलत काम करूँगा, कानूनों हाथ से लूँगा जिमेतु तुझे ये मार तो मार तो, तो बिल्कुल नहीं बर्दाश करांगे जिन्दगी लगेंगे, भौंकें करांगे, सही काम करांगे, देखना चला दिखाओ समग्र नहीं मदद ना करो, परिवार के लिए पहला नहीं मदद ना करो, तो देखना तैयार चोदकी पंजा आनी या चिप तैयार य ਕੀ ਇਹ ਇਹੋ ਮਸ਼ਕਲ ਹੈ ਦੋਸਤ ਇਹ ਕਰੂਗਾ ਉਹ ਨੂੰ ਬਿਲਕੁਲ ਨਹੀਂ ਬਖਸ਼ਾਂਗਾ ਸਾਫ਼ ਤੈਨੂੰ ਦੱਸਤਾ ਠੀਕ ਹੈ ਨਹੀਂ ਸੁਣੋ ਤੁਸੀਂ ਮੈਨੂੰ ਕੌਣ ਯਾਰ ਕੇ ਲਾ ਦੋ ਬੱਬਰ ਬੱਦਿਆ ਸ਼ੀਰਾਲਾ ਕਰਿੰਦਾ ਨਾ ਮੈਨੂੰ ਲੋੜ ਆ ਤੈਨੂੰ ਇੱਕ ਪੇਸ਼ਾਨ ਦੀ ਤੈਨੂੰ ਮੈਂ ਇਹਨਾਂ ਦਾ ਜਿਹੜਾ ਤੂੰ ਆਂਕਾ ਸਾਨੂੰ ਕੀ ਆ ਠੀਕ ਹੈ ਨਾ ਹਾਂ ਤੇ ਮੈਂ ਇਹ ਗੱਲ ਇਹ ਗੱਲ ਹੀ ਕਹਿ ਰਿਹਾ ਮੈਂ ਕਿਹਨਾਂ ਲੋਕ ਪਰ ਬਣਾਏ ਜੀ ਥੋੜੇ ਹਾਂਜੀ ਸ਼ੀਰਾਲਾ ਮੁਖਬਰ ਬਣਾਏ ਸੀ ਉਹ ਾਨੂੰ ਕੁਛ ਨਹੀਂ ਪਤਾ ਤੇ ਤੈਨੂੰ ਲੱਗਦਾ ਨਾ ਅਸੀਂ ਕੁਝ ਬਣਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਪਰ ਵੀ ਤੂੰ ਨਹੀਂ ਹੱਸਦੀ ਕਿ ਗੁਰੂ ਦੇ ਲੋਕਾਂ ਦੇ ਪੁੱਤ ਮਰਦੇ ਨੇ ਲੋਕਾਂ ਦੇ ਪੁੱਤ ਮਰਦੇ ਨੇ ਪੁੱਤ ਪੁੱਤ ਪੈਂਦਾ ਹੁੰਦਾ ਤਾਂ ਘੱਟ ਹੀ ਗੱਲ ਹੈ ਜੇ ਤੁਸੀਂ ਕਾਸ਼ੇ ਜੋਕੇ ਹੁੰਦੇ ਭੈਜੋ ਸਾਨੂੰ ਘਰ ਛੱਤ ਨਹੀਂ ਘਾਤੋਂ ਪੈਂਦੇ ਜੇ ਪੁਲਿਸ ਸਾਹਿਬ ਦਾ ਕੰਮ ਕਰਦੀ ਹੁੰਦੀ ਨਾ ਤੇ ਸਾਨੂੰ ਘਰ ਲੈਣੇ ਪੈਂਦੇ ਠੀਕ ਹੈ ਇਹ ਕਹਿੰਦਾ ਪੁਲਿਸ ਸਾਹਿਬ ਜਿੰਦੀਆਂ ਬੱਤਾਂ ਮਾਰ ਕੇ ਜੋਕੇ ਪੁੱਤ ਪੁੱਤ ਸੀ ਆਉਂਦਾ ਕੰਮ ਕਰਨਾ ਤੂੰ ਆਪਦੇ ਕੰਮ ਕਰੀ ਜਾਵੇਂ ਕੋਈ ਨਹੀਂ ਦੇਖ ਲਾਂਗੇ ਅਸੀਂ ਜੇ ਚੰਡੀਗੜ੍ਹ ਚ ਆ ਕੇ ਜਿਹਨ ਭਰਾ ਮਾਰ ਕੇ ਉੱਥੇ ਤੁਹਾਨੂੰ ਸਬੂਤ ਨਹੀਂ ਮਿਲਿਆ ਕਾਹਦੀ ਪੁਲਸਾ ਤੁਸੀਂ ਬਰੀ ਹੋ ਗਏ ਬੰਦੇ ਕੀ ਪੁਲਸ ਵਰਕ ਕੀਤਾ ਤੁਸੀਂ ਕਿਹੜੇ ਕਿਹੜਾ ਭਰਾ ਮਾਰ ਕੇ ਮੈਂ ਕਿਰਨਾਲ ਮੈਂ ਤੁਹਾਨੂੰ ਕੀ ਕਰਨ ਤੋਂ ਪਿਆਰੇ ਹਾਂ ਜੇ ਕੋਈ ਗਲਤ ਕਰੂਗਾ ਬਿਲਕੁਲ ਨਹੀਂ ਉਹ ਕਾਨੂੰਨ ਮੁਤਾਬਕ ਬਣਦਾ ਜੇ ਤੁਹਾਨੂੰ ਕੋਈ ਗਲਤ ਹੋਊਗਾ ਰੈਟਲੀਏਸ਼ਨ ਚ ਅਸੀਂ ਉਹ ਕਰਾਂਗੇ ਇਹਦੇ ਚ ਕੋਈ ਉਹ ਗੱਲ ਨਹੀਂ ਤੂੰ ਫੋਨ ਕਰਕੇ ਮਾਰਤਾ ਮਾਰਤਾ ਹੋਰਾ ਉਹ ਕੋਈ ਮੁਖਬਰ ਕੋਈ ਸਾਨੂੰ ਮੁਖਬਰਾਂ ਦੇ ਲੋੜ ਨਹੀਂ ਸਾਡੇ ਕੋਲ ਕੋਈ ਗੱਲ ਨਹੀਂ ਬਹੁਤ ਖੁਸ਼ ਹ ਠੀਕ ਹੈ ਨਾ ਹਾਂ ਮੈਨੂੰ ਪਤਾ ਤੁਹਾਡੇ ਕੋਲ ਕੋਈ ਕਸ਼ ਹੈ ਤੁਹਾਡੇ ਕੋਲ ਮੁਖਬਰ ਨਹੀਂ ਹੋਸ ਤੁਹਾਡੇ ਕੋਲ ਚਿੱਟੂ ਨਹੀਂ ਹੈਗਾ